ਲੜਕੀਆਂ ਨੂੰ ਵਿਆਹ ਤੋਂ ਬਾਅਦ ਆਪਣੇ ਪੇਕਿਆਂ ਤੋਂ ਇਹ ਚੀਜ਼ਾਂ ਲੈ ਕੇ ਸਹੁਰੇ ਘਰ ਕਦੇ ਨਹੀਂ ਜਾਣਾ ਚਾਹੀਦਾ, ਨਹੀਂ ਤਾਂ ਸਹੁਰੇ ਘਰ ਵਿੱਚ ਬਹੁਤ ਵੱਡਾ ਅਨਰਥ ਹੋ ਜਾਂਦਾ ਹੈ। ਇਸ ਵੀਡੀਓ ਰਾਹੀਂ ਅਸੀਂ ਇਹ ਜਾਣਾਂਗੇ ਕਿ ਕਿਹੜੀਆਂ ਉਹ ਚੀਜ਼ਾਂ ਹਨ ਜੋ ਤੁਹਾਨੂੰ ਆਪਣੀ ਬੇਟੀ ਨੂੰ ਕਦੇ ਵੀ ਨਹੀਂ ਦੇਣੀਆਂ ਚਾਹੀਦੀਆਂ, ਨਹੀਂ ਤਾਂ ਜਿੱਥੇ ਤੁਹਾਨੂੰ ਭਿਆਨਕ ਗਰੀਬੀ ਝੱਲਣੀ ਪੈ ਸਕਦੀ ਹੈ, ਉੱਥੇ ਧੀ ਦੀ ਵਿਆਹੁਤਾ ਜ਼ਿੰਦਗੀ ਵੀ ਬਰਬਾਦ ਹੋ ਜਾਂਦੀ ਹੈ। ਦੋਸਤੋ, ਜੇਕਰ ਤੁਸੀਂ ਵੀ ਇਹ ਚੀਜ਼ਾਂ ਦੇਣ ਦੀ ਗਲਤੀ ਕਰ ਚੁੱਕੇ ਹੋ ਤਾਂ ਕਿਵੇਂ ਇਹਨਾਂ ਦੇ ਨਕਾਰਾਤਮਕ ਪ੍ਰਭਾਵ ਨੂੰ ਟਾਲਿਆ ਜਾ ਸਕਦਾ ਹੈ, ਇਹ ਵੀ ਅਸੀਂ ਇਸ ਵੀਡੀਓ ਰਾਹੀਂ ਜਾਣਾਂਗੇ ਤੇ ਸਾਡੇ ਨਾਲ ਇਹ ਵੀਡੀਓ ਤੋਂ ਅੰਤ ਤੱਕ ਬਣੇ ਰਹੋ। ਦੋਸਤੋ, ਧੀਆਂ ਸਾਡੇ ਘਰ ਦੀਆਂ ਲਕਸ਼ਮੀਆਂ ਹੁੰਦੀਆਂ ਹਨ। ਸਾਡੇ ਹਿੰਦੂ ਧਰਮ 'ਚ ਖਾਸ ਕਰਕੇ ਕੁੜੀਆਂ ਨੂੰ ਦੁਰਗਾ ਮਾਂ, ਲਕਸ਼ਮੀ ਮਾਂ ਜਾਂ ਸਰਸਵਤੀ ਮਾਂ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਧੀਆਂ ਹਰ ਮਾਂ-ਬਾਪ ਨੂੰ ਲਾਡਲੀਆਂ ਹੁੰਦੀਆਂ ਹਨ, ਇੱਕ ਰਾਜਕੁਮਾਰੀ ਦੀ ਤਰ੍ਹਾਂ ਪਾਲੀਆਂ ਜਾਂਦੀਆਂ ਹਨ। ਇਸ ਲਈ ਹਰ ਮਾਂ-ਬਾਪ ਇੱਕ ਨਾ ਇੱਕ ਦਿਨ ਆਪਣੀ ਧੀ ਨੂੰ ਵਿਦਾ ਜ਼ਰੂਰ ਕਰਦੇ ਹਨ ਤੇ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਹਨ। ਦੋਸਤੋ, ਧੀ ਦਾ ਵਿਆਹ ਕਰਨਾ ਮਾਂ ਪਿਓ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਜ਼ਿੰਮੇਵਾਰੀ ਹੁੰਦੀ ਹੈ। ਧੀ ਲਈ ਚੰਗਾ ਵਰ ਲੱਭ ਕੇ ਉਸ ਦਾ ਵਿਆਹ ਕਰਨਾ ਤੇ ਉਸ ਦੀ ਵਿਦਾਈ 'ਚ ਕੋਈ ਕਮੀ ਨਾ ਰਹਿ ਜਾਵੇ, ਇਸ ਗੱਲ ਦਾ ਧਿਆਨ ਰੱਖਦੇ ਹੋਏ ਮਾਤਾ ਪਿਤਾ ਤੇ ਇਸ ਦੇ ਨਾਲ ਹੀ ਧੀ ਦੇ ਹੋਣ ਵਾਲੇ ਪਰਿਵਾਰ ਤੇ ਰਿਸ਼ਤੇਦਾਰਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਾ ਆਵੇ, ਇਹ ਚਿੰਤਾ 'ਚ ਵੀ ਰਹਿੰਦੇ ਹਨ। ਦੋਸਤੋ, ਮਾਂ-ਬਾਪ ਲਈ ਧੀ ਦਾ ਵਿਆਹ ਕਰਨਾ ਮਹਿਜ਼ ਜ਼ਿੰਮੇਵਾਰੀ ਨਾ ਹੋ ਕੇ ਪਿਆਰ ਤੇ ਸਨੇਹ ਪ੍ਰਗਟ ਕਰਨ ਦਾ ਤਰੀਕਾ ਹੁੰਦਾ ਹੈ। ਅੱਜ ਕੱਲ੍ਹ ਦੇ ਮਾਡਰਨ ਯੁੱਗ ਵਿੱਚ ਇਸ ਤਰ੍ਹਾਂ ਨਾਲ ਵਿਆਹ ਹੋ ਰਹੇ ਹਨ, ਉਹ ਪਹਿਲਾਂ ਦੇ ਜ਼ਮਾਨੇ ਦੇ ਮੁਕਾਬਲੇ ਕਾਫੀ ਅਲੱਗ ਹਨ, ਪਰ ਭਾਵਨਾਵਾਂ ਉਹੀ ਹਨ। ਦੋਸਤੋ, ਅੱਜ ਕੱਲ੍ਹ ਮਾਂ ਪਿਓ ਭਾਵੇਂ ਆਪਣੀ ਧੀ ਦੇ ਵਿਆਹ 'ਚ ਕੁਝ ਰਸਮ ਰਿਵਾਜ਼ਾਂ ਨੂੰ ਨਜ਼ਰਅੰਦਾਜ਼ ਕਰ ਦਿੰਦੇ ਹਨ, ਪਰ ਆਪਣੀਆਂ ਸਾਰੀਆਂ ਇੱਛਾਵਾਂ ਨੂੰ ਆਪਣੇ ਤਰੀਕੇ ਨਾਲ ਜ਼ਰੂਰ ਪੂਰਾ ਕਰ ਲੈਂਦੇ ਹਨ। ਉਹਨਾਂ ਇੱਛਾਵਾਂ 'ਚ ਹੀ ਇੱਕ ਇੱਛਾ ਹੈ ਕਿ ਧੀ ਨੂੰ ਵਧੀਆ ਗਿਫਟ ਦੇਣਾ। ਅੱਜ ਕੱਲ੍ਹ ਧੀ ਦੀ ਵਿਦਾਈ 'ਤੇ ਢੇਰ ਸਾਰੇ ਗਿਫਟ ਦਿੱਤੇ ਜਾਂਦੇ ਹਨ, ਪਰ ਇੱਕ ਖਾਸ ਤੋਹਫ਼ਾ ਉਹਨਾਂ 'ਚ ਹੁੰਦਾ ਹੈ ਜੋ ਮਾਂ ਪਿਓ ਖਾਸ ਕਰਕੇ ਆਪਣੀ ਧੀ ਨੂੰ ਦਿੰਦੇ ਹਨ। ਇਸ ਤਰ੍ਹਾਂ ਕਈ ਲੋਕ ਆਪਣੀ ਧੀ ਨੂੰ ਵਿਦਾਈ ਦੇ ਸਮੇਂ ਗਣੇਸ਼ ਜੀ ਦੀ ਮੂਰਤੀ ਜਾਂ ਫਿਰ ਤਸਵੀਰ ਦਿੰਦੇ ਹਨ ਤੇ ਕੁਝ ਇਸ ਤਰ੍ਹਾਂ ਦੇ ਵੀ ਤੋਹਫ਼ੇ ਦਿੱਤੇ ਹਨ ਜੋ ਧੀ ਨੂੰ ਦਿੱਤੇ ਜਾਂਦੇ ਹਨ। ਤਾਂ ਆਓ ਜਾਣਦੇ ਹਾਂ ਉਹਨਾਂ ਤੋਹਫ਼ਿਆਂ ਬਾਰੇ ਜੋ ਮਾਂ ਪਿਓ ਆਪਣੀ ਧੀ ਨੂੰ ਦਿੰਦੇ ਹਨ। ਦੋਸਤੋ, ਅੱਗੇ ਵਧਣ ਤੋਂ ਪਹਿਲਾਂ ਤੁਹਾਨੂੰ ਇੱਕ ਰਿਕਵੈਸਟ ਹੈ, ਜੇਕਰ ਤੁਸੀਂ ਵੀਡੀਓ ਤੋਂ ਹਲੇ ਤੱਕ ਲਾਈਕ ਨਹੀਂ ਕੀਤਾ ਤਾਂ ਵੀਡੀਓ ਨੂੰ ਲਾਈਕ ਕਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਦੋਸਤੋ, ਵੈਸੇ ਤਾਂ ਸ਼ਿੰਗਾਰ ਦਾ ਸਮਾਨ ਜਿਵੇਂ ਕਿ ਗਹਿਣੇ, ਮਹਿੰਦੀ, ਸੰਧੂਰ ਦੇਣਾ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਕਿਸੇ ਵੀ ਸੁਹਾਗਣ ਨੂੰ ਜੇਕਰ ਇਹ ਤੋਹਫ਼ਾ ਦਿੱਤਾ ਜਾਵੇ ਤਾਂ ਇਹ ਉਸ ਦੇ ਸੁਹਾਗਵਤੀ ਹੋਣ ਦਾ ਹੀ ਅਸ਼ੀਰਵਾਦ ਹੁੰਦਾ ਹੈ। ਪਰ ਤੁਹਾਨੂੰ ਦੱਸ ਦਿੰਦੇ ਹਾਂ, ਕਦੇ-ਕਦੇ ਕਿਸੇ ਦੀ ਮਹਿਲਾ ਨੂੰ ਤੋਹਫੇ ਵਿੱਚ ਮਿਲਿਆ ਹੋਇਆ ਸੰਧੂਰ ਜਾਂ ਕਿਸੇ ਦੇ ਇਸਤੇਮਾਲ ਕੀਤੇ ਹੋਏ ਬਿਛੂਏ ਦੀ ਵਰਤੋਂ ਨਹੀਂ ਕਰਨੀ ਚਾਹੀਦੀ। ਜੇਕਰ ਤੁਸੀਂ ਆਪਣੀ ਧੀ ਨੂੰ ਕਦੇ ਬਿਛੂਆ ਦਿੰਦੇ ਹੋ ਤਾਂ ਕਦੇ ਵੀ ਇਸਤੇਮਾਲ ਕੀਤਾ ਹੋਇਆ ਬਿਛੂਆ ਨਹੀਂ ਦੇਣਾ ਚਾਹੀਦਾ। ਆਪਣੀ ਧੀ ਨੂੰ ਨਵਾਂ ਬਿਛੂਆ ਹੀ ਦੇਣਾ ਚਾਹੀਦਾ। ਬਾਜ਼ਾਰ ਵਿੱਚੋਂ ਖਰੀਦਦੇ ਸਮੇਂ ਇਸ ਗੱਲ ਦਾ ਖਾਸ ਕਰਕੇ ਧਿਆਨ ਰੱਖੋ ਕਿ ਸੁਹਾਗਣ ਔਰਤਾਂ ਹਮੇਸ਼ਾ ਆਪਣੇ ਪੈਸਿਆਂ ਨਾਲ ਖਰੀਦ ਕੇ ਹੀ ਸੰਧੂਰ ਲਗਾਉਣ ਤੇ ਤੋਹਫੇ 'ਚ ਮਿਲਿਆ ਹੋਇਆ ਸੰਧੂਰ ਕਦੇ ਵੀ ਨਹੀਂ ਲਗਾਉਣਾ ਚਾਹੀਦਾ। ਦੋਸਤੋ, ਹਿੰਦੂ ਧਰਮ 'ਚ ਗਣੇਸ਼ ਜੀ ਨੂੰ ਵਿਘਨ ਹਰਤਾ ਕਿਹਾ ਜਾਂਦਾ ਹੈ, ਭਾਵ ਕਿ ਉਹ ਜਿੱਥੇ ਵੀ ਜਾਣਗੇ ਉੱਥੇ ਕੋਈ ਵੀ ਵਿਘਨ ਨਹੀਂ ਰਹੇਗਾ। ਦੋਸਤੋ, ਗਣੇਸ਼ ਜੀ ਦੀ ਸਵੱਛਤਾ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਬਸ ਇੱਥੇ ਵਿਸ਼ਵਾਸ ਹੈ ਕਿ ਨਾਲ ਮਾਪੇ ਧੀ ਨੂੰ ਗਣੇਸ਼ ਜੀ ਦੀ ਮੂਰਤੀ ਜਾਂ ਫੋਟੋ ਤੋਹਫੇ ਵਿੱਚ ਦਿੰਦੇ। ਪਰ ਜੇਕਰ ਤੁਸੀਂ ਵੀ ਆਪਣੀ ਧੀ ਨੂੰ ਇਸ ਤਰ੍ਹਾਂ ਦਾ ਤੋਹਫਾ ਦੇਣ ਬਾਰੇ ਸੋਚ ਰਹੇ ਹੋ ਤਾਂ ਆਪਣੇ ਵਿਚਾਰ ਤੁਰੰਤ ਬਦਲ ਲੈਣਾ ਚਾਹੀਦਾ। ਆਓ ਜਾਣਦੇ ਹਾਂ ਕਿਉਂ। ਦਰਅਸਲ ਸ਼ਾਸਤਰਾਂ ਅਨੁਸਾਰ ਘਰ ਵਿੱਚ ਧੀਆਂ ਲਕਸ਼ਮੀ ਦਾ ਸਰੂਪ ਮੰਨੀਆਂ ਗਈਆਂ ਹਨ ਤੇ ਭਗਵਾਨ ਗਣੇਸ਼ ਤੇ ਮਾਤਾ ਲਕਸ਼ਮੀ ਦਾ ਇੱਕ ਸਾਥ ਹੋਣਾ ਧਨ ਦੇ ਆਗਮਨ ਦਾ ਸੰਕੇਤ ਹੁੰਦਾ ਹੈ। ਇਸ ਤਰ੍ਹਾਂ ਜੇਕਰ ਤੁਸੀਂ ਘਰ ਤੋਂ ਜਾਂਦੀ ਹੋਈ ਲਕਸ਼ਮੀ ਭਾਵ ਆਪਣੀ ਧੀ ਨੂੰ ਗਣੇਸ਼ ਜੀ ਵੀ ਦੇ ਦੇਵੋਗੇ ਤਾਂ ਧੀ ਦੇ ਪੇਕੇ ਘਰ ਧਨ ਦੀ ਬੜੀ ਹਾਨੀ ਹੁੰਦੀ ਹੈ ਤੇ ਉਹ ਜਾਂਦੇ ਹੋਏ ਘਰੋਂ ਸੁੱਖ ਤੇ ਖੁਸ਼ਹਾਲੀ ਨਾਲ ਲੈ ਜਾਂਦੀ ਹੈ। ਇਸ ਲਈ ਕਦੇ ਵੀ ਧੀ ਨੂੰ ਵਿਦਾ ਕਰਦੇ ਸਮੇਂ ਗਣੇਸ਼ ਦੀ ਮੂਰਤੀ ਜਾਂ ਤਸਵੀਰ ਬਿਲਕੁਲ ਨਾ ਦਿਓ। ਬਹੁਤ ਸਾਰੇ ਲੋਕ ਇਸ ਤਰ੍ਹਾਂ ਕਰ ਚੁੱਕੇ ਹਨ, ਜਿਸ ਕਾਰਨ ਉਹਨਾਂ ਨੂੰ ਗਰੀਬੀ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ। ਤੇ ਹੁਣ ਸਵਾਲ ਇਹ ਆਉਂਦਾ ਹੈ ਕਿ ਹੁਣ ਕੀਤਾ ਕੀ ਜਾਵੇ, ਜਿਵੇਂ ਇਸ ਗਲਤੀ ਨੂੰ ਸਹੀ ਕੀਤਾ ਜਾਵੇ। ਤਾਂ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਹਾਡੀ ਧੀ ਆਪਣੀ ਮਰਜ਼ੀ ਨਾਲ ਗਣੇਸ਼ ਜੀ ਦੀ ਮੂਰਤੀ ਤੁਹਾਨੂੰ ਤੋਹਫੇ ਵਿੱਚ ਦੇ ਦੇਵੇ ਤਾਂ ਇਸ ਨਾਲ ਘਰ ਵਿੱਚ ਬਰਕਤ ਬਣੀ ਰਹੇਗੀ ਤੇ ਮਾਤਾ ਲਕਸ਼ਮੀ ਵੀ ਘਰ ਵਿੱਚ ਸਥਾਈ ਤੌਰ ਤੇ ਵਾਸ ਕਰੇਗੀ। ਇਸ ਲਈ ਇਹ ਜ਼ਰੂਰੀ ਨਹੀਂ ਕਿ ਤੁਸੀਂ ਮੂਰਤੀ ਹੋਵੇ ਜਾਂ ਤੁਸੀਂ ਆਪਣੀ ਧੀ ਨੂੰ ਤੋਹਫੇ ਵਿੱਚ ਦਿੱਤੀ ਸੀ। ਗਣੇਸ਼ ਜੀ ਦੀ ਕੋਈ ਵੀ ਮੂਰਤੀ ਤੁਹਾਡੀ ਧੀ ਨੂੰ ਤੁਹਾਨੂੰ ਤੋਹਫੇ ਦੇ ਸਕਦੀ ਹੈ। ਜੇਕਰ ਤੁਸੀਂ ਚਾਹੁੰਦੇ ਹੋ ਤਾਂ ਨਵੀਂ ਮੂਰਤੀ ਖਰੀਦ ਕੇ ਤੁਹਾਡੀ ਆਪਣੀ ਬੇਟੀ ਤੋਂ ਮੂਰਤੀ ਲੈ ਸਕਦੇ ਹੋ। ਜੇਕਰ ਤੁਸੀਂ ਨਵੀਂ ਮੂਰਤੀ ਖਰੀਦਣ ਦਾ ਸੋਚ ਵੀ ਲਿਆ ਹੈ ਤਾਂ ਤੁਹਾਨੂੰ ਦੱਸ ਦਈਏ ਕਿ ਗਣੇਸ਼ ਜੀ ਦੀ ਮੂਰਤੀ ਖਰੀਦਦੇ ਸਮੇਂ ਇੱਕ ਗੱਲ ਦਾ ਵਿਸ਼ੇਸ਼ ਧਿਆਨ ਰੱਖਣਾ ਚਾਹੀਦਾ ਹੈ ਕਿ ਗਣੇਸ਼ ਜੀ ਦੀ ਸੁੰਡ ਕਿਸ ਦਿਸ਼ਾ 'ਚ ਹੋਣੀ ਚਾਹੀਦੀ ਹੈ। ਧਿਆਨ ਰਹੇ ਕਿ ਗਣੇਸ਼ ਜੀ ਦੀ ਮੂਰਤੀ ਦੀ ਸੁੰਡ ਹਮੇਸ਼ਾ ਖੱਬੇ ਪਾਸੇ ਵੱਲ ਹੋਣੀ ਚਾਹੀਦੀ ਹੈ, ਕਿਉਂਕਿ ਸ਼ਾਸਤਰਾਂ ਮੁਤਾਬਕ ਉਹਨਾਂ ਦੀ ਰੱਖ ਰਖਾਵ ਆਸਣ ਹੁੰਦਾ ਹੈ। ਇਸ ਤਰ੍ਹਾਂ ਨਹੀਂ ਕਿ ਸੱਜੇ ਪਾਸੇ ਵੱਲ ਸੁੰਡ ਵਾਲੇ ਗਣੇਸ਼ ਜੀ ਨੂੰ ਘਰ 'ਚ ਨਹੀਂ ਲਿਆਉਣਾ ਚਾਹੀਦਾ। ਇਸ ਤਰ੍ਹਾਂ ਦੀ ਮੂਰਤੀ ਵੀ ਤੁਸੀਂ ਰੱਖ ਸਕਦੇ ਹੋ, ਪਰ ਸੱਜੇ ਪਾਸੇ ਵਾਲੀ ਸੁੰਡ ਵਾਲੀ ਮੂਰਤੀ ਤੇ ਪੂਜਾ ਪਾਠ ਦੇ ਵਿਧੀ ਵਿਧਾਨ ਬਿਲਕੁਲ ਅਲੱਗ ਹਨ ਤੇ ਸਹੀ ਤਰੀਕੇ ਤੇ ਪੂਰੇ ਵਿਧੀ ਵਿਧਾਨ ਨਾਲ ਜੇਕਰ ਤੁਸੀਂ ਪੂਜਨ ਨਹੀਂ ਕਰੋਗੇ ਤਾਂ ਤੁਹਾਨੂੰ ਫਾਇਦੇ ਦੀ ਜਗ੍ਹਾ ਨੁਕਸਾਨ ਉਠਾਉਣਾ ਪੈ ਸਕਦਾ ਹੈ। ਇਸ ਲਈ ਚੰਗਾ ਹੋਵੇ ਕਿ ਤੁਸੀਂ ਵੀ ਗਣੇਸ਼ ਜੀ ਦੀ ਮੂਰਤੀ ਖਰੀਦਣ ਤੋਂ ਧਿਆਨ ਰੱਖੋ ਕਿ ਗਣੇਸ਼ ਦੀ ਮੂਰਤੀ ਦੀ ਸੁੰਡ ਹਮੇਸ਼ਾ ਖੱਬੇ ਪਾਸੇ ਵੱਲ ਹੋਵੇ। ਇਸ ਦੇ ਨਾਲ ਹੀ ਗਣੇਸ਼ ਜੀ ਦੀ ਉਸੇ ਮੂਰਤੀ ਨੂੰ ਵੀ ਸਭ ਤੋਂ ਜ਼ਿਆਦਾ ਸ਼ੁਭ ਮੰਨਿਆ ਜਾਂਦਾ, ਜਿਸ ਵਿੱਚ ਉਹਨਾਂ ਦੇ ਹੱਥ ਵਿੱਚ ਮੋਦਕ ਹੋਵੇ ਤੇ ਬਗਲ 'ਚ ਚੂਹਾ। ਉਸ ਦੇ ਨਾਲ ਹੀ ਜੇਕਰ ਤੁਸੀਂ ਗਣੇਸ਼ ਜੀ ਦੀ ਮੂਰਤੀ ਨਾ ਦੇ ਕੇ ਸਿਰਫ ਫੋਟੋ ਗਿਫਟ ਕਰ ਰਹੇ ਹੋ ਤਾਂ ਧਿਆਨ ਰੱਖੋ ਕਿ ਉਹਨਾਂ ਦੀ ਉਚਾਈ 18 ਇੰਚ ਤੋਂ ਘੱਟ ਨਾ ਹੋਵੇ। ਜੇਕਰ ਗਣਪਤੀ ਦੀ ਮੂਰਤੀ ਖੰਡਿਤ ਹੋ ਗਈ ਹੈ, ਉਸ ਨੂੰ ਸਿਰਫ ਸਜਾਵਟ ਲਈ ਰੱਖਿਆ ਗਿਆ ਹੈ ਤਾਂ ਉਸ ਦੀ ਪੂਜਾ ਕਦੇ ਵੀ ਨਾ ਕਰੋ। ਘਰ ਦੀ ਸੁੱਖ ਸ਼ਾਂਤੀ ਬਣਾਏ ਰੱਖਣ ਲਈ ਘਰ ਦੇ ਸਫੈਦ ਗਣੇਸ਼ ਦੀ ਰੱਖਣਾ ਬਹੁਤ ਹੀ ਸ਼ੁਭ ਮੰਨਿਆ। ਦੋਸਤੋ, ਜੇਕਰ ਧੀ ਦੇ ਇਲਾਵਾ ਤੁਸੀਂ ਕਿਸੇ ਹੋਰ ਨੂੰ ਵੀ ਤੋਹਫੇ 'ਚ ਗਣੇਸ਼ ਦੀ ਮੂਰਤੀ ਜਾਂ ਤਸਵੀਰ ਦੇਣਾ ਚਾਹੁੰਦੇ ਹੋ, ਤੁਸੀਂ ਦੇ ਸਕਦੇ ਹੋ, ਪਰ ਜੇਕਰ ਤੁਸੀਂ ਲਕਸ਼ਮੀ ਗਣੇਸ਼ ਜੀ ਦੀ ਮੂਰਤੀ ਤਸਵੀਰ ਕਿਸੇ ਨੂੰ ਗਿਫਟ 'ਚ ਦੇਣਾ ਚਾਹੁੰਦੇ ਹੋ ਤਾਂ ਤੁਹਾਨੂੰ ਨੁਕਸਾਨ ਉਠਾਉਣਾ ਪੈ ਸਕਦਾ। ਦਰਅਸਲ ਸ਼ਾਸਤਰਾਂ ਦੀ ਮੰਨਿਆ ਤਾਂ ਗਣੇਸ਼ ਜੀ ਨੂੰ ਸ਼ੁਭ ਅਤੇ ਲਕਸ਼ਮੀ ਨੂੰ ਲਾਭ ਦੇ ਲਈ ਘਰ ਵਿੱਚ ਸਥਾਪਿਤ ਕੀਤਾ ਜਾਂਦਾ ਹੈ ਤੇ ਜੇਕਰ ਤੁਸੀਂ ਕਿਸੇ ਹੋਰ ਨੂੰ ਗਣੇਸ਼ ਦੀ ਲਕਸ਼ਮੀ ਜੀ ਦੀ ਮੂਰਤੀ ਤੋਹਫੇ ਵਿੱਚ ਦਿੰਦੇ ਹੋ ਤਾਂ ਇਸ ਨਾਲ ਤੁਸੀਂ ਆਪਣੇ ਘਰ ਦੀ ਸੁੱਖ ਸ਼ਾਂਤੀ ਤੇ ਖੁਸ਼ਹਾਲੀ ਗਿਫਟ 'ਚ ਦੇ ਰਹੇ ਹੋ। ਇਸ ਲਈ ਭੁੱਲ ਕੇ ਵੀ ਗਲਤੀ ਨਾ ਕਰੋ। ਦੋਸਤੋ, ਇਸ ਤੋਂ ਇਲਾਵਾ ਕੁਝ ਇਸ ਤਰ੍ਹਾਂ ਦੀਆਂ ਚੀਜ਼ਾਂ ਹਨ ਜੋ ਧੀ ਨੂੰ ਤੋਹਫੇ ਵਿੱਚ ਨਹੀਂ ਦੇਣੀਆਂ ਚਾਹੀਦੀਆਂ। ਨੰਬਰ 1, ਧੀ ਨੂੰ ਤੋਹਫੇ ਵਿੱਚ ਕਦੇ ਵੀ ਚਿੱਟਾ ਕੱਪੜਾ, ਚਿੱਟੀ ਚਾਦਰ ਨਹੀਂ ਦੇਣੀ ਚਾਹੀਦੀ। ਇਸ ਨਾਲ ਉਸ ਦਾ ਜੀਵਨ ਬੇਰੰਗ ਹੋ ਜਾਂਦਾ ਹੈ ਤੇ ਉਸਦੇ ਪਤੀ ਤੇ ਸੰਕਟ ਆਉਣ ਲੱਗ ਪੈਂਦਾ ਹੈ। ਇਸ ਤਰ੍ਹਾਂ ਨਾਲ ਅਨਰਥ ਕੋਈ ਵੀ ਪਿਤਾ ਗਲਤੀ ਨਹੀਂ ਕਰ ਸਕਦਾ। ਜਦੋਂ ਤੁਸੀਂ ਆਪਣੀ ਧੀ ਦਾ ਵਿਆਹ ਕੀਤਾ ਤਾਂ ਉਸ ਦੇ ਜੀਵਨ ਦੀਆਂ ਖੁਸ਼ੀਆਂ ਤੇ ਰੰਗਾਂ ਨਾਲ ਭਰੋ, ਨਾ ਕਿ ਇੱਕ ਵਿਧਵਾ ਦੇ ਰੂਪ 'ਚ। ਨੰਬਰ 2, ਚਾਕੂ, ਛੁਰੀ, ਤੇਜ਼ ਧਾਰ ਵਾਲੀਆਂ ਚੀਜ਼ਾਂ ਆਪਣੀ ਧੀ ਨੂੰ ਕਦੇ ਵੀ ਤੋਹਫੇ ਵਿੱਚ ਨਹੀਂ ਦੇਣੀਆਂ ਚਾਹੀਦੀਆਂ। ਵਾਸਤੂ ਸ਼ਾਸਤਰ ਅਨੁਸਾਰ ਇਹਨਾਂ ਚੀਜ਼ਾਂ ਦਾ ਨਕਾਰਾਤਮਕ ਊਰਜਾ ਵਧਣਾ ਮੰਨਿਆ ਜਾਂਦਾ ਹੈ। ਜੇਕਰ ਤੁਸੀਂ ਆਪਣੀ ਧੀ ਨੂੰ ਇਸ ਤਰ੍ਹਾਂ ਦਾ ਤੋਹਫਾ ਦਿੰਦੇ ਹੋ ਤਾਂ ਇਸ ਨਾਲ ਪਤੀ ਪਤਨੀ ਤਕਰਾਰ ਹੋ ਸਕਦੀ ਹੈ। ਇਸ ਲਈ ਇਹੋ ਜਿਹੇ ਕਦੇ ਵੀ ਭੁੱਲ ਕੇ ਨਾ ਕਰੋ, ਨਹੀਂ ਤਾਂ ਤੁਹਾਡੀ ਧੀ ਦੀ ਜ਼ਿੰਦਗੀ ਭਰ ਹੰਝੂ ਹੀ ਵਗਾਉਂਦੀ ਰਹੇਗੀ। ਨੰਬਰ 3, ਕਦੇ ਵੀ ਧੀ ਨੂੰ ਤੋਹਫੇ 'ਚ ਝਾੜੂ ਨਹੀਂ ਦੇਣਾ ਚਾਹੀਦਾ, ਕਿਉਂਕਿ ਝਾੜੂ ਲਕਸ਼ਮੀ ਦਾ ਪ੍ਰਤੀਕ ਮੰਨਿਆ ਗਿਆ ਹੈ। ਮੰਨਿਆ ਜਾਂਦਾ ਹੈ ਕਿ ਝਾੜੂ ਦੇਣ ਨਾਲ ਘਰ ਦੀ ਲਕਸ਼ਮੀ ਉਸ ਦੇ ਨਾਲ ਹੀ ਉਸ ਦੇ ਘਰ ਚਲੀ ਜਾਂਦੀ ਹੈ। ਇਸ ਲਈ ਝਾੜੂ ਨੂੰ ਕਦੇ ਵੀ ਦਾਨ ਵਿੱਚ ਨਹੀਂ ਦੇਣਾ ਚਾਹੀਦਾ ਤੇ ਆਪਣੀ ਧੀ ਨੂੰ ਵੀ ਨਹੀਂ ਦੇਣਾ ਚਾਹੀਦਾ। ਨੰਬਰ 4, ਕਦੇ ਵੀ ਆਪਣੀ ਧੀ ਨੂੰ ਤਾਲਾ ਤੋਹਫੇ 'ਚ ਨਹੀਂ ਦੇਣਾ ਚਾਹੀਦਾ, ਕਿਉਂਕਿ ਮੰਨਿਆ ਜਾਂਦਾ ਹੈ ਕਿ ਇਸ ਨਾਲ ਉਸ ਦੀ ਕਿਸਮਤ ਦੇ ਤਾਲੇ ਬੰਦ ਹੋ ਜਾਂਦੇ ਹਨ, ਪਤੀ ਦੀ ਕਾਮਯਾਬੀ ਉੱਥੇ ਹੀ ਰੁਕ ਜਾਂਦੀ ਹੈ ਤੇ ਤੁਹਾਡੀ ਧੀ ਨੂੰ ਮੁਸ਼ਕਲਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ। ਦੋਸਤੋ, ਅਗਲੀ ਚੀਜ਼ ਹੈ ਕੋਈ ਵੀ ਚੁਭਣ ਵਾਲੀ ਚੀਜ਼। ਧੀ ਨੂੰ ਕਦੇ ਵੀ ਚੁਭਣ ਵਾਲੀ ਚੀਜ਼ ਨਹੀਂ ਦੇਣੀ ਚਾਹੀਦੀ। ਮੰਨਿਆ ਜਾਂਦਾ ਹੈ ਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਉਸਦੇ ਵਿਆਹੁਤਾ ਜੀਵਨ ਵਿੱਚ ਪੀੜਾ ਦਿੰਦੀਆਂ ਹਨ ਤੇ ਉਸ ਨੂੰ ਕਸ਼ਟ ਆਉਣੇ ਸ਼ੁਰੂ ਹੋ ਜਾਂਦੇ ਹਨ। ਨੰਬਰ 5, ਛਾਨਣੀ, ਜਿਸ ਵਿੱਚ ਆਟਾ ਛਾਣਿਆ ਜਾਂਦਾ ਹੈ, ਉਹ ਵੀ ਧੀ ਨੂੰ ਕਦੇ ਵੀ ਤੋਹਫੇ 'ਚ ਨਹੀਂ ਦੇਣੀ ਚਾਹੀਦੀ, ਖਾਸ ਕਰਕੇ ਦਹੇਜ 'ਚ ਤਾਂ ਕਦੇ ਵੀ ਨਹੀਂ। ਇਸ ਨਾਲ ਧੀ ਦੇ ਵਿਆਹੁਤਾ ਜੀਵਨ 'ਚ ਪ੍ਰੇਮ ਘੱਟ ਹੋਣ ਦੀ ਸੰਭਾਵਨਾ ਹੁੰਦੀ ਹੈ, ਤਾਂ ਇਹ ਗਲਤੀ ਭੁੱਲ ਕੇ ਵੀ ਕਦੇ ਨਾ ਕਰੋ। ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੀ ਧੀ ਨੂੰ ਕੋਈ ਵੀ ਕਸ਼ਟ ਨਾ ਹੋਵੇ, ਤਾਂ ਇੱਥੇ ਦੱਸੀਆਂ ਗਈਆਂ ਚੀਜ਼ਾਂ ਉਸ ਨੂੰ ਤੋਹਫੇ 'ਚ ਦੇਣ ਦੀ ਭੁੱਲ ਕਦੇ ਵੀ ਨਾ ਕਰਨਾ। ਪਰ ਫੇਰ ਵੀ ਜੇਕਰ ਤੁਸੀਂ ਇਸ ਤਰ੍ਹਾਂ ਦੀ ਚੀਜ਼ ਦੇਣਾ ਚਾਹੁੰਦੇ ਹੋ ਤਾਂ ਬਦਲੇ 'ਚ ਉਸ ਵਿੱਚ 1 ਰੁਪਈਆ ਜ਼ਰੂਰ ਲੈ ਲੈਣਾ। ਇਸ ਤਰ੍ਹਾਂ ਉਸ ਦਾ ਅਸਰ ਖਤਮ ਹੋ ਜਾਏਗਾ। ਜੇ ਇਹ ਮੇਰੀ ਵੀਡੀਓ ਚੰਗੀ ਲੱਗੀ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ, ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਪਰਮਾਤਮਾ ਅੱਗੇ ਅਰਦਾਸ ਕਰਨਾ ਕਿ ਸਭ ਦੀਆਂ ਧੀਆਂ ਭੈਣਾਂ ਆਪਣੇ ਘਰ ਰਾਜੀ ਖੁਸ਼ੀ ਰਹਿਣ ਤੇ ਹੱਸਦੀਆਂ ਵਸਦੀਆਂ ਰਹਿਣ। ਅੱਗੇ ਮਿਲਦੇ ਹਾਂ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।